ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਬਹੁਤ ਧੁੰਦ ਪਈ ਹੋਈ ਆ, ਮੋਟਰ ਪਰ ਪੁੱਜ ਚੱਲਿਆ। ਮੇਰੇ ਪਹੁੰਚੇ ਚੱਕ ਚੱਕ ਕੇ ਸੁੰਨ ਹੋਏ ਪਏ ਆ, ਟੋਟਲੀ ਸੁੰਨ ਹੋਏ ਪਏ ਆ। ਠਾਲਾਂ ਗੁੱਜਰ ਬਾਈ ਨੂੰ। ਤੁਹਾਡੇ ਬਾਈ ਕੱਲ੍ਹ ਬਹੁਤ ਕਮੈਂਟ ਵੀ ਆ ਰਹੇ ਸੀ, ਕਹਿੰਦੇ ਵੀ ਗੁੱਜਰ ਬਾਈ ਨੂੰ ਇੱਕ ਹੀਟਰ ਲਿਆ ਕੇ ਦੇ ਦੇ। ਅੱਜ ਬਾਈ ਹੀਟਰ ਲਿਆ ਦੇਣਾ ਆਪਾਂ ਨੇ, ਉਹਨੇ 1000 2000 ਦਾ ਆਊਗਾ, ਇੱਕ ਹੀਟਰ ਲਿਆ ਦੇਣ ਦੇ ਆ ਤੇ ਗੁੱਜਰ ਬਾਈ ਨੂੰ ਠੰਡ ਤੇ ਬਚਾਈਏ। ਗੁੱਜਰ ਬਾਈ, ਹਾਂ ਗੁੱਜਰ, ਉੱਠ ਖੜ ਫਿਰ। ਅੱਜ ਕਿੰਨੇ ਦਿਨਾਂ ਬਾਅਦ ਮੈਂ ਸਵੇਰੇ ਸਵੇਰੇ ਆਇਆ ਤੇਰੇ ਕੋਲ। ਗੁੱਜਰ ਬਾਈ ਵਿਸ਼ਰਾਮ ਕਰ ਰਹੇ ਨੇ, 8:30 ਹੋ ਗਏ। ਕੰਮ ਤਾਂ ਹੁਣ ਇਹੋ ਜਿਹੀ ਠੰਡ 'ਚ ਕਿਆ ਹੋਣਾ ਭਾਈ। ਉਧਰ ਮਿਸਤਰੀ ਵੀ ਆਉਣੇ ਵਾਲੇ ਆ, ਉਹ ਵੀ ਲੇਟ ਹੀ ਆਉਂਦੇ, 9, 9:30, 9:15 ਤੱਕ ਆਉਂਦੇ, ਕਿ ਧੁੰਦ ਬਹੁਤ ਪਈ। ਮੈਂ ਵੀ ਨਹੀਂ ਫਿਰ ਕਹਿੰਦਾ ਹੈਗਾ, ਉਹ ਫਿਰ ਮੈਂ ਤਿੰਗੜੀ ਜਾਵਾਂ, ਲੇਟ ਆ, ਫਲੈਟ ਆ, ਫਿਰ ਧਮਕਾਣਾ ਧਮਕਾਣਾ। 2 ਘੰਟੇ ਵਿੱਚ ਤਾਂ ਖਰਾਬ ਹੁੰਦੇ ਆ। 10 ਘੰਟੇ ਕੰਮ ਹੈ ਤਾਂ 8, 7.5 ਘੰਟੇ ਹੀ ਕੰਮ ਹੁੰਦਾ ਠੰਡ ਕਰਕੇ। ਇਹ ਮੈਨੂੰ ਪਤਾ ਸੀ ਵੀ ਜੇ ਪੂਰਾ ਪ੍ਰੋਪਰ ਕੰਮ ਹੋਇਆ ਤਾਂ ਹੁਣ ਨੂੰ ਥੋੜ੍ਹਾ ਕੰਮ ਰਹਿ ਜਾਣਾ ਤਾਂ। ਚਲੋ, ਗਡਾਈਆਂ ਹੋ ਚੁੱਕੀਆਂ ਤੇ ਅੱਜ ਆ ਵੀ ਕੰਮ ਕਰੇ ਦੇਣਾ ਯਾਰ, ਰਹੇ ਜਾਂਦਾ, ਰਹਿੰਦਾ ਰਹਿੰਦਾ ਰਹਿ ਜਾਂਦਾ। ਬਾਕੀ ਰਾਤ ਮੈਂ ਕੁਝ ਸੋਚ ਰਿਹਾ ਤਾ ਬੈਠਾ, ਸਾਡਾ ਇੰਡੀਆ ਕਿੱਡਾ ਬੜਾ। ਹੁਣ ਇੰਡੀਆ ਦੇ ਵਿੱਚ ਨਾ ਇੱਕ ਬਹੁਤ ਵੱਡਾ ਮੰਦਿਰ ਬਣਾਇਆ, ਤੁਹਾਨੂੰ ਪਤਾ ਹੀ ਹੋਣਾ, ਜਿਹਦਾ ਵਿਵਾਦ ਵੀ ਚੱਲਦਾ ਸੀ। ਮੈਂ ਸੋਚਦਾ ਸੀ ਇੰਡੀਆ ਦੇ ਅੰਦਰ ਮੰਦਿਰ ਨਹੀਂ ਤਾਂ ਬਣਾਉਣਾ, ਇੰਡੀਆ ਨੂੰ ਮੰਦਿਰ ਬਣਾਉਣਾ ਤਾ ਪੂਰੇ ਨੂੰ, ਫਿਰ ਗੱਲ ਬਣਨੀ ਤੀ। ਕਿੱਦਾਂ ਲੱਗੀ ਤੁਹਾਨੂੰ ਗੱਲ ਇਹ? ਕਦੇ ਕਦੇ ਕੋਈ ਦਿਮਾਗ 'ਚ ਗੱਲ ਆ ਜਾਂਦੀ ਹੈ। ਜਿਹੜਾ ਐਡਾ ਬੜਾ ਇੰਨੇ ਸੌ ਕਰੋੜ ਰੁਪਈਆ ਇਹਨਾਂ ਨੇ ਖਰਚਿਆ, ਉਹੀ ਪੈਸਾ ਕੋਈ ਇੰਡੀਆ ਨੂੰ ਹੀ ਮੰਦਿਰ ਬਣਾਉਣ ਪਰ ਲਾਉਂਦੇ ਇਹ, ਵੀ ਪੂਰਾ ਇੰਡੀਆ ਸਾਡਾ ਮੰਦਿਰ ਬਣਦਾ। ਉਹ ਇੱਕ ਓਨਾ ਕੁ ਏਰੀਆ ਨਾ ਮੰਦਿਰ ਬਣਦਾ, ਪੂਰਾ ਇੰਡੀਆ ਮੰਦਿਰ ਬਣਦਾ। ਤੇ ਉਸ ਤੋਂ ਬਾਅਦ ਦੂਜੀ ਗੱਲ ਆ ਜਾਂਦੀ ਹੈ, ਜੇ ਹੁਣ ਇਹ ਗੱਲ ਆ ਜਾਂਦੀ ਹੈ, ਜੇ ਹੁਣ ਗੁਰਦੁਆਰਾ ਪਿੰਡ 'ਚ ਬਣਦਾ ਤਾਂ ਪੂਰੇ ਪਿੰਡ ਨੂੰ ਇਹ ਗੁਰਦੁਆਰਾ ਬਣਾਓ। ਇੱਦਾਂ ਦੀ ਕੋਈ ਸੋਚ ਹੋਣੀ ਚਾਹੀਦੀ ਹੈ। ਉਹ ਕੋਈ ਓਨਾ ਕੁ ਏਰੀਆ ਨਹੀਂ ਜਿੱਥੇ ਆਪਾਂ ਪੂਰਾ ਰਿਸਪੈਕਟੇਬਲ ਪੀਸਫੁਲ ਜਾ ਕੇ ਮੱਥਾ ਟੇਕਦੇ, ਝੁਕਦੇ ਹਾਂ। ਕੋਈ ਪਿੰਡ ਹੀ ਸਾਡਾ ਗੁਰਦੁਆਰਾ ਹੋਵੇ ਜਿਹੜਾ ਪਿੰਡ ਨੂੰ ਮੱਥਾ ਝੁਕੇ। ਫਿਰ ਵੱਡਾ ਆ ਜਾਂਦਾ ਵੀ ਪੰਜਾਬ ਨੂੰ ਹੀ ਗੁਰਦੁਆਰਾ ਬਣਾਈਏ ਆਪਾਂ। ਤੁਹਾਡੇ ਦਰਮਿਆਨ ਨੌਜਵਾਨ ਦਿਲਾਂ ਦੀ ਧੜਕਣ ਆਪਣੇ ਮਹਿਲਾਂ ਤੋਂ ਬਾਹਰ ਆ ਰਹੇ ਨੇ। ਸ਼ਹਿਨੇ ਸ਼ਹਿਨਸ਼ਾਹ। ਹੋਈ ਨਹੀਂ ਖੰਘ ਠੀਕ? ਦਵਾਈ ਲੱਤੀ ਨਹੀਂ ਫਿਰ ਰਾਤ ਨਾ? ਹੈਂ?
ਲੱਤੀ ਨਹੀਂ ਦਵਾਈ, ਮੈਨੂੰ ਪਤਾ ਸੀ, ਮੈਨੂੰ ਤਾਂ ਪਤਾ ਸੀ ਵੀ ਦਵਾਈ ਲੈਣੀ ਨਹੀਂ ਇਹਨੇ। ਇਹਨੇ ਫਿਰ ਆ ਕੇ ਦੂਜੀ ਦਵਾਈ ਲੈ ਲਈ ਤੇ ਦੋਨੇ ਦਵਾਈਆਂ ਲੜਦੀਆਂ ਆਪਸ ਵਿੱਚ। ਹੋ ਲੈ ਲਾ ਦਵਾਈ ਯਾਰ, ਤਾਂ ਤੇਰੀ ਖੰਘ ਠੀਕ ਹੋਣੀ ਆ। ਹੋ ਤਾਂ ਤੇਰੀ ਖੰਘ ਠੀਕ ਹੋਣੀ ਆ, ਦਵਾਈ ਲੈ ਲੈ ਮੇਰਾ ਵੀਰ। ਚੱਲ ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਕਰ ਲਾ ਰੈਸਟ।
ਆ ਜਾ ਹੁਣ। ਚਾਹ ਤਾਂ ਬਣਾ ਲੈ।
ਚਾਹ ਬਣਾਓ ਭਾਬੀ ਨੂੰ।
ਹਾਂ ਭਾਬੀ ਚਾਹ ਬਣਾ।
ਭਾਬੀ ਚਾਹ ਬਣਾਊਗੀ। ਅੱਜ ਤਾਂ ਗਰਮੂਲਾ ਖਰਬੂਜਾ ਕੱਢੀ ਬੈਠਾ।
ਅੱਜ ਮੈਂ ਛੁੱਟੀ ਦੇ ਦੇ ਯਾਰ ਇੱਕ ਦਿਨ ਦੀ।
ਲੈ ਲੈ ਛੁੱਟੀ।
ਅੱਜ ਮੈਂ ਜਾਇਆ, ਮੈਂ ਨਹਾਉਣਾ ਧੋਣਾ ਯਾਰ ਮੈਂ।
ਜਾਇਆ ਜਾਇਆ ਘਰਾਂ ਜਾਇਆ।
ਬਹੁਤ ਘਰ ਨਹੀਂ ਜਾਣਾ ਮੈਂ।
ਹਾਂ।
ਮੈਂ ਕੁੜੀ ਕੋਲ ਜਾਣਾ, ਫਿਰ ਮੈਂ ਤੇਰਾ ਬਾਹਾਂ ਮੁੜਦੀਆਂ ਨਹੀਂ ਨਾ, ਫਿਰ ਉਹ ਨਿਆਣੇ ਮਲ ਦਿੰਦੇ ਮੇਰੇ ਪਿੰਡਾਂ ਪੁੰਡਾ।
ਕੋਈ ਨਾ ਜਾਇਆ।
ਉਹ ਮੈਨੂੰ ਪੈਸੇ ਦੇ ਥੋੜੇ ਜਿਹੇ।
ਨਹੀਂ ਨਹੀਂ ਨਹੀਂ, ਪੈਸਾ ਨਹੀਂ ਦੇਣਾ ਹੈ, ਪੈਸੇ ਨਾਲ ਕੋਈ ਲਾਡ ਪਿਆਰ ਨਹੀਂ। ਉਹਨਾਂ ਨੂੰ ਕਹੋ, ਉਹਨਾਂ ਨੂੰ ਦੇ ਦੂੰਗਾ ਮੈਂ। ਮੈਨੂੰ ਪਤਾ ਕਿਹਨੂੰ ਤੇ ਕਿਹਨੂੰ ਕਿਹੜੀ ਭੈਣ ਕੋਲ ਜਾਣਾ, ਕਿੱਥੇ ਨਹਾ ਕੇ ਮੈਂ ਤੈਨੂੰ ਇੱਥੇ ਹੀ ਨਲਾ ਦੇਣਾ ਫੜ ਕੇ ਗਰਮ ਪਾਣੀ ਕਰਕੇ।
ਯਾਰ ਕਮਾਲ ਵਾਲੀ ਗੱਲ ਆ, ਇਹ ਗੱਲ ਥੋੜ੍ਹਾ ਹੁੰਦੀ, ਤੂੰ ਤਾਂ ਯਾਰ ਜਮਾਂ ਦੇ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਫਿਰ।
ਤੈਨੂੰ ਗਰਮ ਪਾਣੀ ਕਰਕੇ ਮੈਂ ਨਲਾਉਂਦਾ ਇੱਥੇ।
ਲੈ ਬਹਿਣ ਦੇ ਯਾਰ, ਛੱਡ ਪਰਾਂ ਯਾਰ, ਤੈਨੂੰ ਤਾਂ ਆਪਣਾ ਹੀ ਤੈਨੂੰ ਤਾਂ ਦਾਰੂ ਤੇ ਦਾਰੂ ਹੀ ਦੇਖਦੀ ਹੈ ਬਸ।
ਮੈਂ ਘਰ ਆ ਕਹਿੰਦਾ ਮੈਂ ਉਹ ਦੂਜਾ ਲਿਆਉਂਦਾ, ਦੂਜਾ ਪਿੱਛੇ ਤੇ। ਨਾ ਨਾ, ਤੈਨੂੰ ਮਲ ਕੇ ਨਾ, ਤੈਨੂੰ ਮਲ ਕੇ ਐਸਾ ਨਲਾਉਂਗਾ।
ਨਾ ਦੇਖ ਲੈ, ਦੇਖ ਲੈ, ਦੇਖ ਲੈ, ਤੂੰ ਆਪਣਾ ਉਹ ਰਹਿਣ ਦੇ, ਛੱਡ ਪਰਾਂ ਯਾਰ, ਤੂੰ ਛੱਡ ਇਹ ਕੰਮ ਰਹਿਣ ਦੇ ਤੂੰ।
ਤੂੰ ਚਾਹ ਬਣਾਉਣ ਲੱਗਿਆ ਤਾਂ ਮੈਨੂੰ ਲੱਗਦਾ।
ਲੈ, ਤੈਨੂੰ ਤਾਂ ਥੋੜੀ ਦਾਰੂ ਦੇ ਦੀ ਵੀ ਦਾਰੂ ਪੈਸੇ ਕਰਨਾ ਕੀ ਹੈ ਮੈਂ ਉਰੇ ਜੇ ਪੈਸੇ ਨਹੀਂ ਮਿਲਣਾ ਮੈਨੂੰ।
ਮੈਂ ਕਹਿੰਦਾ ਮਿਲਣਾ ਨਹੀਂ ਪੈਸੇ ਮਿਲਣਾ।
ਹੋਰ।
ਦਵਾਈ ਤਾਂ ਖਾਧੀ ਹੋ? ਖੰਘ ਵਾਲੀ ਦਵਾਈ ਲੱਤੀ ਨਹੀਂ ਲੱਤੀ?
ਤੇਰਾ ਉਹ ਸੀ ਖਤਮ ਕਰੀ ਆ, ਉਹਦੇ ਚ ਦਿੱਤੀ ਹੈ।
ਹਾਂ, ਅੱਧੇ ਸੀਸੀ ਖਤਮ ਕਰਤੀ, ਝੂਠ ਬੋਲੀ ਜਾਂਦਾ।
ਆ ਇਹਨੇ ਉਹਦੇ ਨਾਲ ਖਰਾਕ ਪਈ ਆ, ਹੁਣ ਜਾ ਕੇ ਤੇ ਮੈਂ ਚਿੱਤਰਾਂ ਨੂੰ ਬੰਨਣੀਆਂ ਏ।
ਹਾਂ, ਲੈ ਚਾਹ ਬਣਾ ਪਹਿਲਾਂ। ਤੂੰ ਆਉਂਦਾ ਸਮਾਂ ਕੋਈ ਗਰਮ ਪਾਣੀ ਕਰਿਆ ਹੁੰਦਾ ਤੇਰਾ।
ਨਾ ਯਾਰ, ਮੇਰੇ ਤਾਂ ਫਿਰ ਨਾ ਹੋਇਆ ਨਾਲ ਹੋ ਗਿਆ। ਮਰਜ਼ੀ ਹੈ ਤੇਰੀ ਕਰ, ਮੈਂ ਤੇ ਫੜ ਦੇਣੇ ਪੈਸੇ ਹੋਰ ਬਸ।
ਲੇਟ ਬਾਲ
ਕੋਈ ਗੱਲ ਨਹੀਂ ਬੱਕੇ।
ਲੱਗਦਾ ਵੀ 10 ਕੁ ਦਿਨ ਹੋ ਗਏ ਹੁਣ ਤੰਗ ਜਿਹਾ ਕਰਨਾ ਤਾਂ ਹਨਾ ਤੈਨੂੰ ਪਹਿਲੇ।
ਹਾਂ ਨਹੀਂ ਯਾਰ, ਮੇਰੇ ਆਪ ਇੱਥੇ ਲੱਤਾਂ ਕੋਲ ਤਾਂ ਦੇ ਭੈਣ ਚੋਦ ਦਾ ਪਿਆ ਹੋਇਆ ਖੋਖੀ ਹੋਈ ਜਾਂਦੀ।
ਮੈਂ ਚੜਾਉਂਦਾ ਤੈਨੂੰ, ਨਲਾਉਂਦਾ ਤੈਨੂੰ ਮੈਂ ਨਲਾ।
ਲੈ ਰਹਿਣ ਦੇ ਯਾਰ, ਆਪਣੇ ਆਪਣੇ ਹੀ ਮਾਰੀ ਜਾਂਦਾ ਹੁੰਦਾ ਹੈ ਵਾਰ।
ਲੈ ਵੀ ਚਾਹ ਬਣ ਗਈ ਆ, ਦੁੱਧ ਪਾ ਦਈਏ ਵਿੱਚ। ਸਾਰੇ ਹੀ ਪਾਤਾ ਜੀ। ਕੱਲ ਲਿਆ ਤਾ ਦੁੱਧ ਮੈਂ, ਇਹ ਕਹਿੰਦਾ ਸਾਰੇ ਹੀ ਪਾ ਦੇ। ਮੈਂ ਕਿਹਾ ਸਾਰੇ ਹੀ ਪਾਉਂਗਾ, ਟੈਨਸ਼ਨ ਨਾ ਲੈ।
ਇੱਕ ਟਾਈਮ ਤਾਂ ਗੁੱਜਰ ਬਾਈ ਨਾਲ ਸਵੇਰੇ ਆ ਕੇ ਚਾਹ ਪੀ ਲਈਦੀ ਆ, ਘਰਾਂ 'ਚ ਪੀ ਕੇ ਆਇਆ ਫਿਰ ਥੋੜ੍ਹੀ ਚਾਹ ਜ਼ਿਆਦਾ ਪੀ ਲਈ। ਘਰ ਤਾਂ ਮੈਂ ਇੰਨੀ ਕੁ ਪੀਤੀ, ਇੱਥੇ ਵੀ ਇੰਨੀ ਕੁ ਪੀਣੀ ਹੈ। ਜ਼ਿਆਦਾ ਚਾਹ STD gas ਬਣਾਉਂਦੀ ਹੈ। ਲੈ ਬਈ ਹੋ ਗਿਆ ਆਪਣਾ ਗਲਾਸ ਮੈਂ ਧੋਤੇ ਤੇ ਉਹਨਾਂ ਨੂੰ ਉਬਾਲੀ ਆ ਜਾਵੇ। ਤੇ ਸਾਹਮਣੇ ਮੈਚ ਚੱਲ ਰਿਹਾ ਇੰਡੀਆ ਆਸਟ੍ਰੇਲੀਆ ਦਾ। ਉਹ ਤੇਰੀ ਕਿੰਨੀ ਬਾਉਂਸ ਮਾਰੀ ਬਾਲ ਉਹਨੇ। ਤੇ ਹੁਣ ਬਣਿਆ ਬੰਦਾ, ਪਰਨਾ ਬੰਨ੍ਹ ਲਿਆ।
ਕੀ ਗੱਲ ਹੋ ਗਈ?
ਤੈਨੂੰ ਵੀ ਲਵਾਇਆ ਪੈਗ ਕਿ ਨਹੀਂ ਉਹਨਾਂ ਨੇ ਰਾਤ ਮਾੜਾ ਮੋਟਾ?
ਉਹ ਪੈਗ ਤਾਂ ਲਵਾ ਜਾਂਦੇ ਵਿਚਾਰੇ ਆਪਾਂ ਨੂੰ।
ਗੁੱਜਰ ਬਾਈ ਨੂੰ ਨਵਾਂ ਟੀਵੀ ਲਿਆ ਕੇ ਲਾਤਾ, ਡਿਸ਼ ਟੀਵੀ ਲਾਤਾ, ਕੈਮਰਾ ਸਾਰਾ ਕੁਝ ਫਿੱਟ ਕਰਕੇ ਦੇਤਾ, ਹਲੇ ਵੀ ਖੁਸ਼ ਨਹੀਂ, ਹਲੇ ਵੀ ਨਹਾਉਣੇ ਨੂੰ ਫਿਰੀ ਜਾਂਦਾ।
ਮੈਂ ਨਹਾਉਣ ਦਾ ਆਇਆ ਵਾ ਯਾਰ, ਤੂੰ ਤਾਂ ਐਂ ਕਰਦਾ ਦੱਸ।
ਲੈ ਉਹ ਤੇਰੀ
ਬਸ ਜਾ ਜਾ
ਆ ਗਈ ਤੀ ਬਾਹਰ ਨੂੰ, ਆ ਗਈ ਤੀ ਬਾਹਰ ਨੂੰ, ਐਦਾਂ ਤਾਂ ਨਹੀਂ ਆਉਣ ਦਿੰਦਾ ਬਾਹਰ ਨੂੰ।
ਬਾਹਰ ਜਾ।
ਤੈਨੂੰ ਕੁੱਤਾ ਖੰਘ ਹੋਈ ਹੋਈ ਆ।
ਤੇ ਕੁੱਤਾ ਚਾਹੇ ਬਿੱਲਾ, ਮੈਨੂੰ ਕੋਈ ਚੱਕਰ ਨਹੀਂ।
ਹਾਂ,
ਹਾਂ,
ਇਹਨੂੰ ਕੁੱਤਾ ਖੰਘ ਕਹਿੰਦੇ ਆ। ਤਾਂ ਡਾਕਟਰ ਨੂੰ ਕਹਿਣਾ, ਕੱਲ੍ਹ ਕਹਿਣਾ ਤਾਂ ਡਾਕਟਰ ਸਾਹਿਬ ਮੈਨੂੰ ਕੁੱਤਾ ਖੰਘ ਹੋਈ ਹੋਈ ਆ।
ਕੋਈ ਤੁਸੀਂ ਇੱਕ ਦੂਜੇ ਵਜ਼ੀਫੇ ਲਾਉਣੇ ਆ ਨਾ, ਤੁਹਾਨੂੰ ਕਰ ਲਓ।
ਸੇਬ ਲਾਉਣਾ ਕੱਲ੍ਹ ਕਹਿੰਦਾ ਦੇਖਦਾ ਲਾਲੀ ਆ ਗਈ ਚਿਹਰੇ 'ਤੇ, ਡਾਕਟਰ ਨੂੰ ਕੱਲ੍ਹ ਐਂ ਦਿਖਾਵੇ, ਕਹਿੰਦਾ ਦੇਖਿਆ ਲਾਲੀ। ਸਵੇਰ ਟਾਈਮ ਲੌਂਗ ਇਲਾਇਚੀ ਵਾਲੀ ਚਾਹ
ਨਾ ਯਾਰ, ਨਾ
ਲੈ ਥੋੜ੍ਹੀ ਜਿਹੀ ਕੱਢ ਲਵੇ, ਠੀਕ ਹੈ, ਚਾਹ ਥੋੜ੍ਹੀ ਜਿਹੀ ਹੋਰ ਥੋੜ੍ਹਾ ਟੇਸਟ ਵਧੀਆ ਆ ਜਾਊਗਾ। ਤੇ ਭਾਈ ਅੱਜ ਦੀ ਜਿਹੜੀ ਭਾਈ ਠੰਡਾ ਮੌਸਮ ਹੋਇਆ ਹੋਇਆ, ਤਾਂ ਤੁਹਾਨੂੰ ਦਿਖਾਉਂਦਾ ਮੈਂ ਆਹ ਫਰਸ਼ ਦੇ ਇੱਥੇ ਤੱਕ ਨੂੰ ਵੀ ਐਂ ਲੱਗ ਰਿਹਾ ਜਿੱਦਾਂ ਮੀਂਹ ਪੈ ਰਿਹਾ ਉੱਪਰ ਤੇ। ਆਹ ਜਿਹੜਾ ਫਰਸ਼ ਆ ਅੰਦਰਲੇ ਪਾਸੇ ਆ, ਛੱਤ ਦੇ ਅੰਦਰ ਇਹ ਪੂਰਾ ਹੀ ਗਿੱਲਾ ਹੋਇਆ ਪਿਆ। ਦੇਖੋ ਵੀ ਇੰਨੀ ਜਿਹੜੀ ਫੌਗ ਪਈ ਹੋਈ ਆ, ਆਹ ਧੁੰਦ ਇਹਦੇ ਵਿੱਚ ਨਮੀ ਆ ਤੇ ਮੀਂਹ ਪੈ ਰਿਹਾ ਪੂਰੇ ਜੋਰਾਂ ਠੋਰਾਂ ਨਾਲ, ਮੀਂਹ ਵਾਂਗੂ ਪੈ ਰਹੀ ਹੈ ਵੀ ਥੱਲੇ ਤੁਪਕਾ ਗਿਰ ਰਹੀ ਆ। ਸੋ ਆਪਾਂ ਜ਼ਿਆਦਾ ਕੁਛ ਨਾ ਬੋਲਦੇ ਹੋਏ ਤੇ ਤੁਹਾਨੂੰ ਕਿੱਦਾਂ ਲੱਗੀ ਜਿਹੜੀ ਮੈਂ ਅੱਜ ਮੰਦਿਰ ਵਾਲੀ ਗੱਲ ਕੀਤੀ, ਜਰੂਰ ਆਪਣੇ ਭਾਵ ਕਮੈਂਟਾਂ 'ਚ ਲਿਖਿਓ, ਠੀਕ ਹੈ ਜੀ। ਕੋਈ ਨਾ ਕੋਈ ਮੈਂ ਸੋਚਦਾ ਵੀਡੀਓ 'ਚ ਕੋਈ ਵਧੀਆ ਗੱਲ ਕਰਦੇ ਕਰੀਏ ਜਿਹੜੀ ਫਿਰ ਬੰਦੇ ਨੂੰ ਸੋਚੇ ਵਿਚਾਰੇ। ਇੱਕ ਹੋਰ ਗੱਲ ਹੋਈ ਸੀ, ਉਹ ਕੱਲ੍ਹ ਵਾਲੀ ਵੀਡੀਓ 'ਚ ਕਰਾਂਗੇ ਆਪਾਂ। ਜਿਹੜੀ ਗੱਲ ਇੱਕ ਬੰਦੇ ਨੇ ਜੀ ਮੈਂ ਹੀ ਸੋਚੀ ਹੋਈ ਸੀ ਵੀ ਐਦਾਂ ਹੋਵੇ ਜੇ। ਕੱਲ੍ਹ ਮੈਂ ਫੈਮਿਲੀ ਨਾਲ ਵੀ ਬੈਠ ਕੇ ਗੱਲ ਕਰ ਰਿਹਾ ਤਾਂ ਉਹ ਗੱਲ ਕਰੂੰਗਾ ਕੱਲ੍ਹ ਨੂੰ। ਕੋਈ ਤੁਸੀਂ ਵੀ ਕਮੈਂਟਾਂ 'ਚ ਕੋਈ ਵਧੀਆ ਗੱਲ ਲਿਖ ਦਿਆ ਕਰੋ ਜਿਹੜੀ ਆਪਾਂ ਵੀਡੀਓ 'ਚ ਕਰਦੇ ਕਰੀਏ। ਤੇ ਜਦੋਂ ਬੰਦਾ ਗੱਲ ਸੁਣਦਾ ਤਾਂ ਬੰਦਾ ਲੱਗਦਾ ਯਾਰ ਵੀ ਹਾਂ ਇੱਦਾਂ ਹੋ ਸਕਦਾ ਤਾ। ਸੋ ਮੇਰੇ ਵੀਰੋ, ਅੱਜ ਦੀ ਜੋ ਲਾਈਵ ਵੀਡੀਓ ਸੀ ਆਪਾਂ ਹੁਣ ਬੰਦ ਕਰਨ ਲੱਗੇ। ਗੁੱਜਰ ਬਾਈ ਦੇ ਨਾਲ ਬੈਠ ਕੇ ਪੀਂਦੇ ਆ ਚਾਹ, ਮੇਰੇ ਨਿੱਕੇ ਨਿੱਕੇ ਚਾਹ, ਗੁੱਜਰ ਬਾਈ ਨਾਲ ਬੈਠ ਕੇ ਪੀਣੀ ਹੈ ਚਾਹ। ਦਵਾਈ ਇਹਨੇ ਲਿੱਤੀ ਨਹੀਂ, ਹੁਣ ਇਹਨੂੰ ਦਵਾਈ ਦੀ ਖੁਰਾਕ ਦੇ ਕੇ ਜਾਊਗਾ, ਠੀਕ ਹੈ ਜੀ। ਥੋੜ੍ਹਾ ਜਿਹਾ ਦਵਾਈ ਦਾ ਅਸਰ ਹੋਵੇ ਤੇ ਦਵਾਈ ਖਾਧੀ ਜਾਵੇ ਤਾਂ ਅਸਰ ਹੋਊਗਾ ਜਾਂਦਾ ਜਾਂਦਾ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਕੱਲ੍ਹ ਨੂੰ ਅੱਜ ਸ਼ਾਮ ਨੂੰ ਇੱਕ ਹੋਰ ਲਾਈਵ ਆਊਗਾ ਜੀ, ਦੋ ਲਾਈਵ ਆਉਣਗੇ ਅੱਜ।